Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। Call seven eight three seven zero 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 six six.
Nawanshahr ਦੇ ਨਜ਼ਦੀਕੀ ਪਿੰਡ Barnala Kalan ਦੇ ਗੁਰਦੁਆਰਾ ਸਾਧ ਸੰਗਤ ਵਿਖੇ ਪੰਜਵਾਂ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਕਥਾਵਾਚਕ ਅਤੇ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਦੇ ਢਾਡੀ ਜਥੇ ਨੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਹਰ ਹੱਟ ਵੀ ਤੂੰ ਤੂੰ ਕਰੇ, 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 ਹਰ ਹੱਟ ਵੀ ਤੂੰ ਤੂੰ ਕਰੇ, ਹਰ ਹੱਟ ਵੀ ਤੂੰ ਤੂੰ ਕਰੇ, ਹਰ ਹੱਟ।
ਬਾਣੀ ਪੜ੍ਹਦੇ ਹਾਂ, ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਦੀ ਸਤਿਗੁਰੂ ਜੀ ਖਿਮਾ ਬਖਸ਼ਿਸ਼ ਕਰਨ, ਅੱਗੇ ਲਈ ਸੁਮੱਤ ਬਖਸ਼ਣ, ਸ਼ੁੱਧ ਅਤੇ ਸਪਸ਼ਟ ਗੁਰਬਾਣੀ ਪੜ੍ਹਨ ਲਈ ਆਪ ਸੰਗਤ ਦੀ ਸੇਵਾ ਕਰਨ, ਬਲ ਬੁੱਧ ਬਖਸ਼ਿਸ਼ ਕਰਨ ਜੀ। ਕੋਟਾਨ ਕੋਟ ਧੰਨਵਾਦ ਸਤਿਗੁਰੂ ਜੀ ਦਾ। ਆਪ ਸਾਰੀਆਂ ਸੰਗਤਾਂ ਦੇ ਪਿਆਰ ਸਤਿਕਾਰ ਦਾ ਬਹੁਤ ਬਹੁਤ ਧੰਨਵਾਦ। ਇਸ ਮਹਾਨ ਗੁਰਦੁਆਰਾ ਸਾਹਿਬ।
ਸਨ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਰਵਿੰਦਰ ਸਿੰਘ ਜੀ, ਜੋ ਆਪਣੀਆਂ ਸਿੱਖ ਕੌਮ ਨੂੰ ਬਹੁਤ ਵੱਡੀਆਂ ਸੇਵਾਵਾਂ ਦੇ ਰਹੇ ਹਨ, ਕਿਉਂਕਿ ਦਰਬਾਰ ਸਾਹਿਬ ਦੇ ਵਿੱਚ ਬਹੁਤ ਵੱਡਾ ਲੰਮਾ ਸਮਾਂ ਕੀਰਤਨ ਕੀਤਾ ਹੈ ਕਿ ਕਿਉਂਕਿ ਬਹੁਤ ਹੀ ਸਤਿਕਾਰਯੋਗ ਹਨ ਸਾਡੇ ਲਈ। ਜਿਵੇਂ ਕਿ ਇਹਨਾਂ ਦੀਆਂ ਬਹੁਤ ਲੰਮੇ ਸਮੇਂ ਤੋਂ ਕੈਸਟਾਂ ਸੁਣੀਆਂ ਹਨ। ਭਾਈ ਰਵਿੰਦਰ ਸਿੰਘ ਜੀ, ਉਸ ਤੋਂ ਅੱਗੇ ਭਾਈ ਰਵਿੰਦਰ ਸਿੰਘ ਜੀ ਸੋਢੀ, ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਕਿਉਂਕਿ ਬਹੁਤ ਵੱਡੀ ਦੇਣ ਹੈ ਪੰਥ ਨੂੰ, ਬੜੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਹਨ। ਸੋ ਇਹਨਾਂ ਦੇ ਸਮੂਹ ਜਥੇ ਦਾ ਪਰਿਵਾਰ ਵੱਲੋਂ ਅਤੇ ਸਮੂਹ ਨਗਰ ਦੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਅਤੇ ਨਾਲ ਹੀ ਸਾਡੇ ਭਾਈ ਸੇਵਾ ਸਿੰਘ ਜੀ ਸਮਾਨਪੁਰ ਵਾਲਿਆਂ ਦਾ ਵੀ ਬਹੁਤ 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 ਧੰਨਵਾਦ ਕੀਤਾ ਜਾਂਦਾ ਹੈ। ਸੋ ਉਹਨਾਂ ਨੇ ਵੀ ਆਪਣੀ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸੋ ਗੁਰੂ ਦੀ ਕਿਰਪਾ ਹੈ, ਇਹ ਮਹਾਨ ਪੰਜਵਾਂ ਮਹਾਨ ਗੁਰਮਤਿ ਸਮਾਗਮ ਚੱਲ ਰਿਹਾ ਹੈ। ਸੋ ਸਾਨੂੰ ਜਿਨ੍ਹਾਂ ਦੀ ਉਡੀਕ ਸੀ, ਪੰਥ ਦੀ ਮਹਾਨ ਸ਼ਖਸੀਅਤ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਗੁਰੂ ਦੇ ਸਨਮੁਖ ਪਹੁੰਚ ਚੁੱਕੇ ਹਨ। ਸੋ ਆਪ ਜੀ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਗੁਰਬਾਣੀ ਦੀ ਕਥਾ ਕੀਰਤਨ ਇਹਨਾਂ ਪਾਸੋਂ ਸਰਵਣ ਕਰਨੇ ਹਨ, ਕਿਉਂਕਿ ਇਹ ਬਹੁਤ ਲੰਮੇ ਸਮੇਂ ਤੋਂ ਬਾਹਰ ਤੇ ਇੱਧਰ ਵੀ ਆਪਣੇ ਵਿਦੇਸ਼ਾਂ ਦੇ ਵਿੱਚ ਵੀ ਤੇ ਦੇਸ਼ ਦੇ ਵਿੱਚ ਵੀ ਸੇਵਾਵਾਂ ਨਿਭਾ ਰਹੇ ਹਨ। ਗੁਰਮੁਖ ਪਿਆਰਿਓ, ਆਪਣਾ ਇੱਕ ਇੱਕ ਸਮਾਂ ਕੀਮਤੀ ਹੈ ਇਸ ਮਾੜੇ ਸਮੇਂ ਦੇ ਵਿੱਚ, ਕਿਉਂਕਿ ਕਲਯੁੱਗ ਦਾ ਸਮਾਂ ਹੈ। ਗੁਰਬਾਣੀ ਦੇ ਨਾਲ ਜੁੜਿਆ ਕਰੋ, ਗੁਰਬਾਣੀ ਦੇ ਗੁਰਬਾਣੀ ਨੂੰ ਬੜੇ ਧਿਆਨ ਨਾਲ ਸੁਣਿਆ ਕਰੋ, ਆਪਣੇ ਮਨ ਵਿੱਚ ਬਿਠਾਇਆ ਕਰੀਏ ਅਸੀਂ, ਤਾਂ ਕਿ ਸਾਡਾ ਆਇਆ ਹੋਇਆ ਜੀਵਨ ਸਫਲਾ ਕਰੇ। ਸੋ ਸਾਡੇ ਪਾਸ ਨਵਾਂ ਸ਼ਹਿਰ ਤੋਂ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਗੁਰਮੁਖ ਪਿਆਰੇ ਪਹੁੰਚ ਚੁੱਕੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਅਤੇ ਨਾਲ ਹੀ ਸਾਡੇ ਪਾਸ ਬਾਬਾ ਅਮੀਰ ਸਿੰਘ ਜੀ ਅਤੇ ਭਾਈ ਬਾਬਾ ਸੁੱਚਾ ਸਿੰਘ ਜੀ ਦੇ ਜਵੱਦੀ ਕਲਾਂ ਟਕਸਾਲ ਤੋਂ ਸਿੰਘ ਸਾਹਿਬ ਪਹੁੰਚ ਚੁੱਕੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਇੱਥੇ ਜੀ ਆਇਆਂ ਆਖਦੇ ਹਾਂ। ਸੋ ਹੁਣ ਸਰਵਣ ਕਰੋ ਗੁਰਮੁਖ ਪਿਆਰਿਓ ਗੁਰੂ ਦੀ ਕਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਇਸ ਅਸਥਾਨ ਤੇ ਪੰਜਵੇਂ ਗੁਰਮਤਿ ਸਮਾਗਮ ਦੀ ਆਪ ਜੀ ਹਾਜ਼ਰੀ ਭਰ ਰਹੇ ਹੋ। ਸਨਮਾਨਯੋਗ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਗੁਰੂ ਰਾਮਦਾਸ ਜੀ ਦੇ ਦਰ ਘਰ ਦੇ ਕੀਰਤਨੀਏ, ਜਿਨ੍ਹਾਂ ਬਹੁਤ ਲੰਬੇਰਾ ਸਮਾਂ ਸਤਿਗੁਰੂ ਗੁਰੂ ਰਾਮਦਾਸ ਜੀ ਦੇ ਦਰ ਤੇ ਸੇਵਾ ਕੀਤੀ, ਅੰਮ੍ਰਿਤ ਗੁਰਬਾਣੀ ਕੀਰਤਨ ਆਪ ਜੀ ਨੂੰ ਸਰਵਣ ਕਰਾ ਰਹੇ ਸਨ। ਭਾਈ ਸਾਹਿਬ ਜੀ ਜਿਵੇਂ ਦੱਸ ਰਹੇ ਸਨ, ਇਹ ਸਮਾਗਮ ਸਰਦਾਰ ਸਤਨਾਮ ਸਿੰਘ ਜੀ ਪਾਬਲਾ, ਉਹਨਾਂ ਦੇ ਭਰਾਤਾ ਜੋ ਇੱਥੇ ਰਹਿੰਦੇ ਨੇ ਸਰਦਾਰ ਹਰਭਜਨ ਸਿੰਘ ਜੀ, ਔਰ ਸਮੁੱਚਾ ਨਗਰ ਹੀ ਸਾਡੇ ਇਸ ਵਰੇ ਸਨਮਾਨਯੋਗ ਭੈਣ ਜੀ ਬਲਬੀਰ ਕੌਰ, ਭਾਈ ਸਾਹਿਬ ਜੀ ਦਾ ਭੁਝੰਗੀ ਸਿੰਘ ਬੇਟਾ ਮਨਪ੍ਰੀਤ ਸਿੰਘ ਇਸ ਗੁਰਮਤਿ ਦੀਵਾਨ ਦੀ ਔਰ ਗੁਰੂ ਰਾਮਦਾਸ ਜੀ ਦੇ ਲੰਗਰ ਵਿੱਚ ਗੁਰਪੁਰਬ ਦੀ ਹਾਜ਼ਰੀ ਭਰਨ ਆਏ ਨੇ। ਭਾਈ ਸਾਹਿਬ ਜੀ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਜੀ ਨੂੰ ਸਰਵਣ ਕਰਾਇਆ ਹੈ। ਸਾਡੇ ਅਤੀ ਸਨਮਾਨਯੋਗ ਭਾਈ ਮੰਗਲ ਸਿੰਘ ਜੀ, ਸਮੂਹ ਪਰਿਵਾਰ ਉਹਨਾਂ ਦੇ ਭਰਾਤਾ, ਆਪ ਸਮੂਹ ਸੰਗਤ ਵਿੱਚ ਹਾਜ਼ਰ ਹੋ। ਸਾਧ ਸੰਗਤ ਜੀ, ਭਾਈ ਸਾਹਿਬ ਨੇ ਜੋ ਅੰਮ੍ਰਿਤ ਬਚਨ ਪੜ੍ਹ ਕੇ ਗਏ, ਸਿਰਫ ਥੋੜੇ ਜਿਹੇ ਅੱਖਰੀ ਅਰਥ, ਹਰਟ ਪੀ ਤੂੰ ਤੂੰ ਕਰੈ, ਬੋਲੇ ਭਲੀ ਬਾਣ, ਸਾਹਿਬ ਸਦਾ ਹਦੂਰ ਹੈ, ਕਿਆ ਉੱਚੀ ਕਰੈ ਪੁਕਾਰ। ਆਪ ਨੂੰ ਪਤਾ ਹੋਣਾ ਵੀ ਜੇ ਫਤਿਹ ਨਹੀਂ ਬੁਲਾਈ, ਆਪਣੇ ਪਿੰਡਾਂ 'ਚ ਪਹਿਲਾਂ ਹਰਟ ਚੱਲਦੇ ਹੁੰਦੇ ਸਨ। ਭਾਈ ਸਾਹਿਬ ਨੇ ਪੜ੍ਹਿਆ, ਮਾਤਰਾ ਪੂਰੀ ਕਰਨ ਵਾਸਤੇ ਬਿਲਕੁਲ ਇਸ ਤਰ੍ਹਾਂ ਹੋ ਸਕਦਾ ਹੈ, ਹਰਟ ਪੀ ਤੂੰ ਤੂੰ ਕਰ। ਉਹ ਜਦੋਂ ਹਰਟ ਚੱਲਦਾ ਸੀ ਤੇ ਉਹਦੇ ਵਿੱਚੋਂ ਇੱਕ ਆਵਾਜ਼ ਆਉਂਦੀ ਸੀ, ਕੁੱਤਾ ਜਿਹਨੂੰ ਕਹਿੰਦੇ ਟਿਕ ਟਿਕ ਦੀ ਆਵਾਜ਼। ਜੇ ਧਿਆਨ ਨਾਲ ਸੁਣੋ ਤੇ ਇੰਜ ਲੱਗਦਾ ਸੀ ਜਿਵੇਂ ਉਹ ਤੂੰ ਤੂੰ ਬੋਲਦਾ ਹੋਵੇ। ਇੱਥੇ ਗੁਰੂ ਅਮਰਦਾਸ ਮਹਾਰਾਜ ਕਹਿ ਰਹੇ ਨੇ ਕਿ ਜੇਕਰ ਬੰਦਾ ਅੰਦਰੋਂ ਰੱਬ ਨੂੰ ਨਹੀਂ ਪੁਕਾਰਦਾ, ਸਿਰਫ ਮੂੰਹ ਤੋਂ ਤੂੰ ਤੂੰ ਕਹੀ ਜਾਂਦਾ ਹੈ ਤੇ ਅੰਦਰ ਮੈਂ ਨੂੰ ਲੈ ਕੇ ਬੈਠਾ ਹੈ। ਕਹਿਣ ਲੱਗੇ ਤੂੰ ਤੂੰ ਤਾਂ ਹਰਟ ਵੀ ਬੋਲਦਾ ਪਿਆ, ਉਹ ਕਿਹੜਾ ਬ੍ਰਹਮ ਗਿਆਨੀ ਹੋ ਗਿਆ? ਕਿਉਂਕਿ ਅਸੀਂ ਸੁਣਿਆ ਹੈ ਹਰਟ ਵੀ ਤੂੰ ਤੂੰ ਕਰੈ, ਉੱਚੀ ਕਰੈ ਪੁਕਾਰ, ਬੋਲੇ ਭਲੀ ਬਾਣ। ਬਾਣ ਦਾ ਅਰਥ ਮਿੱਠੇ ਬੋਲ ਬੋਲਦਾ ਪਿਆ ਹੈ, ਪਰ ਸਾਹਿਬ ਸਦਾ ਹਜ਼ੂਰ ਹੈ। ਤੂੰ ਇੰਨਾ ਉੱਚਾ ਬੋਲਣਾ ਪਿਆ, ਵਾਹਿਗੁਰੂ ਤਾਂ ਹਾਜ਼ਰ ਨਾਜ਼ਰ ਹੈ। ਕਿਆ ਉੱਚੀ ਕਰੈ ਪੁਕਾਰ, ਕੀ ਲੋੜ ਹੈ ਉੱਚੀ ਬੋਲਣ ਦੀ? ਕਿਉਂਕਿ ਤੂੰ ਆਪਣੀ ਗਿਰਵਾਨ ਵਿੱਚ ਝਾਤੀ ਮਾਰ। ਉਦਾਹਰਨ ਲਈ ਹਰਟ ਥੋੜੀ ਜਿਹੀ ਮੈਂ, ਕਿਉਂਕਿ ਇਸ ਵੇਲੇ ਮੇਰੀ ਇੱਛਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਵਾਲਾ ਦਿਨ ਆ ਰਿਹਾ, ਤੇ ਮੇਰੀ ਇੱਛਾ ਮੈਂ ਕੁਝ ਹਜ਼ੂਰ ਦੇ ਬਚਨ ਆਪ ਨਾਲ ਸਾਂਝੇ ਕਰਕੇ ਜਾਣੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ। ਸ਼ਾਇਦ ਆਪ ਨੂੰ ਪਤਾ ਹੀ ਹੋਣਾ ਇੱਥੇ ਮਹਾਰਾਜ ਜੀ ਦਾ ਸਥਾਨ ਹੈ ਤੁਹਾਡੇ ਨਵਾਂ ਸ਼ਹਿਰ ਗੁਰੂ ਤੇਗ ਬਹਾਦਰ ਸਾਹਿਬ ਦਾ, ਜੋ ਪੁਰਾਣੇ ਇਤਿਹਾਸਾਂ 'ਚ ਮਿਲਿਆ। ਮਹਾਰਾਜ ਆਏ ਇੱਥੇ ਨੀਵਾਂ ਸੀ ਜੀ, ਸ਼ਾਇਦ ਆਪ ਨੂੰ ਪਤਾ ਹੋਣਾ ਕਿ ਡਾਕਟਰ ਫੌਜਾ ਸਿੰਘ ਨੇ ਕਿਤਾਬ ਲਿਖੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਤਰਾਵਾਂ ਤੇ। ਇੱਥੋਂ ਦੀ ਸੰਗਤ ਨੇ ਕਿਹਾ ਮਹਾਰਾਜ ਇਹ ਨੀਵਾਂ ਸ਼ਹਿਰ ਹੈ। ਮਹਾਰਾਜ ਨੇ ਕਿਹਾ ਨੀਵਾਂ ਸ਼ਹਿਰ ਨਹੀਂ, ਇਹ ਨਵਾਂ ਸ਼ਹਿਰ। ਸ਼ਾਇਦ ਆਪ ਨੂੰ ਪਤਾ ਹੋਣਾ ਹੈ ਨਾ, ਇੱਥੋਂ ਦੇ ਵਸਨੀਕਾਂ ਨੂੰ ਪਤਾ ਹੋਣਾ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਇਹ ਬਚਨ ਕਰਕੇ ਗਏ ਤੇ ਮੇਰੀ ਇੱਛਾ ਸੀ ਮੈਂ ਬੇਨਤੀ ਕਰਾਂ, ਪਰ ਇੱਥੇ ਥੋੜੀ ਜਿਹੀ ਬੇਨਤੀ। ਹੁਣ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਕਹੇ ਤੂੰ ਤੂੰ ਬੋਲ, ਮੈਂ ਨਹੀਂ ਬੋਲਣਾ, ਤੇ ਜਿਹੜਾ ਤੂੰ ਤੂੰ ਬੋਲ ਰਿਹਾ ਹਰਟ ਸਿਰਫ ਇੱਕ ਉਦਾਹਰਨ ਲਈ ਹੈ। ਹਰਟ ਜਿਹੜਾ ਉਹਦੀ ਆਵਾਜ਼ ਤੂੰ ਤੂੰ ਦੀ ਆਉਂਦੀ ਹੈ, ਪਰ ਉਹਦੇ ਅੰਦਰ ਰਸ ਤੇ ਨਹੀਂ ਨਾ, ਉਹ ਬ੍ਰਹਮ ਗਿਆਨੀ ਤੇ ਨਹੀਂ ਬਣ ਗਿਆ। ਇਹਦਾ ਮਤਲਬ ਇਹ ਵੀ ਗੁਰੂ ਅਮਰਦਾਸ ਕਹਿ ਰਹੇ ਨੇ ਕਿ ਸਿਰਫ ਜ਼ਬਾਨ ਤੋਂ ਰੱਬ ਨੂੰ ਤੂੰ ਤੂੰ ਕਹਿਣ ਨਾਲ ਕੁਝ ਨਹੀਂ ਬਣਨਾ, ਜਿੰਨੀ ਦੇਰ ਤੱਕ ਆਪਣੇ ਮਨ ਤੋਂ ਤੂੰ ਆਪਣਾ ਹੰਕਾਰ ਨਹੀਂ ਜਾਏ।
ਆਵਾਜ਼ ਘੱਟ ਆ ਰਹੀ ਹੈ, ਮਾੜੀ ਆਵਾਜ਼ ਵਧਾਓ। ਕਹਿ ਦਿੰਦੇ ਉਹਨੂੰ।
ਇਹਦਾ ਮਤਲਬ ਇਹ ਹੈ ਤੇ ਵਾਹਿਗੁਰੂ ਤਾਂ ਹਾਜ਼ਰ ਨਾਜ਼ਰ ਹੈ।
ਪਤਾ ਨਹੀਂ ਕਿਹਾ ਹੈ। ਕਹਿ ਦਿੰਦੇ।
ਜਿਵੇਂ ਅਸੀਂ ਪਾਠ ਕਰਨੇ ਆ, ਬਾਬਾ ਜੀ ਨੇ ਬਾਣੀ ਚ ਕਿਹਾ ਜਿਹੜੀ ਆਖਰੀ ਪਰਮ ਅਵਸਥਾ ਗੁਰਮੁਖ ਵਿੱਚ ਉਹ ਤੂੰ ਹੈ।
ਕਹਿ ਦਿੰਦੇ।
ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੂੰ ਤਤ ਤੂੰ। ਪਰ ਇੱਥੇ ਕਹਿ ਰਹੇ ਹਰ ਇੱਕ ਵੀ ਤੂੰ ਤੂੰ ਕਰੇ। ਹੁਣ ਇੱਥੇ ਹੋਰ ਪ੍ਰਕਰਨ ਹੈ, ਜਿਹੜਾ ਉਹ ਪ੍ਰਕਰਨ ਹੈ ਉੱਥੇ ਮੈਂ ਖਤਮ ਹੋ ਚੁੱਕੀ। ਇੱਥੇ ਸਮਝਾਉਣ ਦਾ ਮਤਲਬ ਕਿ ਮੰਨ ਲਓ ਮੈਂ ਜ਼ਬਾਨ ਤੋਂ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ, ਰਾਮ ਰਾਮ ਬੋਲ ਰਿਹਾ ਕੋਈ ਹਿੰਦੂ ਵੀ, ਕੋਈ ਅੱਲਾਹੂ ਅੱਲਾਹੂ ਪੁਕਾਰ ਰਿਹਾ, ਸਿਰਫ ਗਲੇ ਤੋਂ ਉੱਚੀ ਨਿਕਲੀ ਆਵਾਜ਼ ਨਾਲ ਰੱਬ ਨੇ ਖੁਸ਼ ਨਹੀਂ ਹੋਣਾ ਜਿੰਨੀ ਦੇਰ ਤੱਕ ਆਪਣਾ ਆਪ ਤਿਆਗ ਕੇ ਆਪਣੇ ਮਨ ਤੋਂ ਪ੍ਰਮਾਤਮਾ ਨੂੰ ਪੁਕਾਰਦਾ ਨਹੀਂ। ਇਹਦਾ ਭਾਵ ਇਹ ਹੈ, ਹਾਲਾਂਕਿ ਦੇਖੋ ਬਾਣੀ 'ਚ ਬੜੇ ਗੂੜ੍ਹੇ ਵਿਸ਼ੇ ਨੇ ਐਸੇ, ਮੈਂ ਫਿਰ ਦੁਬਾਰਾ ਦੁਹਰਾਉਣ ਲੱਗਾ, ਮੈਂ ਫਤਿਹ ਬੁਲਾਵਾਂਗਾ। ਇੱਕ ਪਾਸੇ ਅਸੀਂ ਬਾਣੀ 'ਚ ਪਾਠ ਕਰਨੇ ਆ, ਕਿ ਮੁੱਲਾ ਮਸਜਿਦ ਦੇ ਮੁਨਾਰੇ ਤੇ ਖਲੋਂਦਾ ਹੈ ਤੇ ਉੱਚੀ ਆਵਾਜ਼ ਦਿੰਦਾ ਅੱਲਾਹੁ ਅਕਬਰ, ਕਿਉਂਕਿ ਬਾਂਗ ਦੇ ਸ਼ਬਦ ਵੱਖਰੇ ਨੇ। ਉਸ ਵਿੱਚ ਇਹਦਾ ਮਤਲਬ ਉਹ ਵਾਰ-ਵਾਰ ਕਹਿੰਦਾ ਅੱਲਾਹੁ ਅਕਬਰ, ਅੱਲਾਹੁ ਅਕਬਰ। ਉਹਦਾ ਮਤਲਬ ਇਹ ਅੱਲਾਹ ਹੀ ਸਭ ਤੋਂ ਵੱਡਾ ਹੈ, ਸਿਰਫ ਇਬਾਦਤ ਦੇ ਯੋਗ ਅੱਲਾਹ ਹੀ ਹੈ। ਤੇ ਕਬੀਰ ਸਾਹਿਬ ਸੁਣ ਕੇ ਕਹਿੰਦੇ ਨੇ, ਕਬੀਰ ਮੁੱਲਾ ਮੁਨਾਰੇ ਕਿਆ ਚੜੈ, ਸਾਈਂ ਨਾ ਬਹਿਰਾ ਹੋਏ। ਬਹਿਰਾ ਦਰ ਤੇ ਬੋਲਾ, ਤੂੰ ਮਸੀਤ ਦੇ ਬਨੇਰੇ ਤੇ ਖਲੋ ਕੇ ਕਹਿ ਰਿਹਾ ਅੱਲਾਹੂ ਅਕਬਰ, ਸਾਰੇ ਪਿੰਡ 'ਚ ਆਵਾਜ਼ ਚਲੀ ਗਈ। ਜਿਹਨੂੰ ਆਵਾਜ਼ਾਂ ਮਾਰਨਾ ਪਿਆ ਉਹ ਰੱਬ ਤੇਰੇ ਹਿਰਦੇ 'ਚ ਬੈਠਾ ਹੈ, ਰੱਬ ਬੋਲਾ ਨਹੀਂ, ਤੂੰ ਆਪਣੇ ਦਿਲ ਵਿੱਚ ਝਾਤੀ ਮਾਰ। ਇਹਦਾ ਮਤਲਬ ਤੂੰ ਉੱਚੀ ਨਾ ਬੋਲ, ਦਿਲ 'ਚ ਦੇਖ। ਕਬੀਰ ਮੁੱਲਾ ਮਨਾਰੇ ਕਿਆ, ਮੁੱਲਾ ਮਨਾਰੇ ਕਿਆ ਚੜੈ, ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ, ਜਿਹਦੀ ਖਾਤਰ ਤੂੰ ਬਾਂਗ ਦੇ ਰਿਹਾ, ਜਿਹਨੂੰ ਗੁਰੂ ਅਮਰਦਾਸ ਕਹਿ ਰਹੇ ਸਾਹਿਬ ਸਦਾ ਹਜ਼ੂਰ ਹੈ। ਜਾਂ ਕਾਰਨ ਤੂੰ ਬਾਂਗ ਦੇ ਦਿਲ ਕੀ ਭੀਤਰ ਜੋਏ ਜੋਏ ਦਰ ਤੇ ਦੇਖਣਾ ਕਿ ਉੱਚੀ ਕਿਉਂ ਬੋਲ ਰਹੇ। ਹੁਣ ਦੂਜੇ ਪਾਸੇ ਜਿਨ੍ਹਾਂ ਨੇ ਕਦੀ ਬੰਦਗੀ ਨਹੀਂ ਕੀਤੀ, ਉਹਨਾਂ ਨੂੰ ਕਬੀਰ ਜੀ ਕਹਿ ਰਹੇ ਚੁੱਪ ਕਰਕੇ ਕਿਉਂ ਬੈਠੇ, ਉੱਚੀ ਬੋਲੋ। ਉਹਨਾਂ ਦਾ ਇੱਕ ਸ਼ਲੋਕ ਹੈ, ਕਬੀਰ ਕੇਸੋ ਕੇਸੋ ਕੂਕੀਐ। ਹੁਣ ਕੂਕਣਾ ਤਾਂ ਉੱਚਾ ਹੁੰਦਾ ਜੀ। ਇੱਕ ਪਾਸੇ ਮੁੱਲਾ ਬੋਲ ਰਿਹਾ ਹੈ, ਉਹਨੂੰ ਕਹਿੰਦੇ ਚੁੱਪ ਕਰ, ਪਰਮਾਤਮਾ ਬੋਲਾ ਨਹੀਂ, ਤੇ ਦੂਸਰੇ ਨੂੰ ਕਹਿ ਰਹੇ ਤੂੰ ਕੇਸੋ ਕੇਸੋ ਕੂਕ, ਤੇ ਉੱਥੇ ਪਰਮਾਤਮਾ ਬੋਲਾ ਥੋੜਾ ਜੀ, ਉਹ ਤੇ ਨਹੀਂ ਢੁੱਕ ਰਿਹਾ। ਨਹੀਂ, ਥੋੜੀ ਜਿਹੀ ਫਿਰ ਇਸ ਗੱਲ ਨੂੰ ਗੁਰਬਾਣੀ ਤਾਂ ਇੰਨੀ ਸੁਚੇਤ ਹੋ ਕੇ ਪੜ੍ਹਨੀ ਪਏਗੀ। ਮਹਾਰਾਜ ਕਹਿ ਰਹੇ ਨੇ ਇੱਥੇ ਬਚਨ ਨੇ ਕਿ ਕਬੀਰ ਕੇਸੋ ਕੇਸੋ ਕੂਕੀਐ, ਇਹਦਾ ਅਰਥ ਹੀ ਜਿਹੜਾ ਬੰਦਾ ਆਪਣੇ ਤੁਰ ਅੰਦਰ ਤੋਂ ਰੱਬ ਨੂੰ, ਕੇਸੋ ਦਾ ਲਫ਼ਜ਼ੀ ਅਰਥ ਹੁੰਦਾ ਜਿਹਦੇ ਕੇਸ ਬੜੇ ਵੱਡੇ ਨੇ। ਕੇਸੋ ਦਾ ਅਰਥ ਆਪਾਂ ਕਰਨੇ ਆ ਨਾ ਜੀ, ਕੇਸ਼ਵ ਕਹਿ ਲੋ, ਕੇਸੋ ਕਹਿ ਲੋ, ਕੇਸ਼ਵਾ ਕਹਿ ਲੋ, ਇਹ ਇਹ ਲਫ਼ਜ਼ ਕੇਸੋ ਤਾਂ ਬਣਿਆ, ਇਹ ਕੇਸਾਂ ਤੋਂ ਬਣਿਆ, ਜਿਸ ਪਰਮਾਤਮਾ ਦੇ ਕੇਸ ਬੜੇ ਲੰਬੇ ਨੇ, ਉਹ ਤੋਂ ਸ਼ਬਦ ਕੇਸੋ। ਕਬੀਰ ਕੇਸੋ ਕੇਸੋ ਕੂਕੀਐ, ਨਾ ਸੋਈਐ ਅਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੇ ਸੁਣੈ ਪੁਕਾਰ।
ਉਹ ਕਹਿੰਦੇ ਆਵਾਜ਼ ਘੱਟ ਵਾ।
ਉੱਥੇ ਕਹਿ ਰਹੇ ਨੇ ਕੂਕ, ਇੱਥੇ ਕਹਿ ਰਹੇ ਨੇ ਤੂੰ ਕਿਆ ਉੱਚੀ ਬੋਲੀ ਜਾ ਰਿਹਾ, ਕਿਆ ਉੱਚੀ ਕਰੇ ਪੁਕਾਰ, ਕਿਉਂ ਪੁਕਾਰ ਰਿਹਾ ਉੱਚਾ? ਹੋਰ ਬੇਨਤੀ ਸੁਣਿਓ ਥੋੜੇ ਜਿਹੇ, ਚਲੋ, ਕਿਉਂਕਿ ਇੰਨੀ ਬਰੀਕੀ ਨਾਲੇ ਬਾਣੀ ਪੜ੍ਹਨੀ ਪੈਂਦੀ ਹੈ। ਜਦੋਂ ਬੰਦਾ ਅੰਦਰੋਂ ਹਉਮੈ ਚ ਭਰਿਆ ਹੈ, ਭਾਵੇਂ ਉੱਚੀ ਵਾਹਿਗੁਰੂ ਕਹੇ, ਭਾਵੇਂ ਰਾਮ ਕਹੇ, ਜੇ ਮਨ ਅੰਦਰੋਂ ਨਹੀਂ ਬੋਲਦਾ ਪਿਆ ਤੇ ਚੇਤੇ ਰੱਖਿਓ ਸਵੀਕਾਰ ਨਹੀਂ। ਇੱਕ ਛੋਟੀ ਜਿਹੀ ਮੈਂ ਉਦਾਹਰਨ ਆਪ ਜੀ ਨੂੰ ਸਾਥ ਇਤਿਹਾਸ ਵਿੱਚੋਂ ਦੇਣਾ। ਅਕਬਰ ਦੇ ਨੌ ਰਤਨ ਸਨ ਜੀ, ਭਾਰਤ ਤੇ ਉਹਨੇ ਰਾਜ ਕੀਤਾ। ਉਹਨਾਂ ਵਿੱਚ ਇੱਕ ਰਾਗੀ ਸੀ ਬਹੁਤ ਕਮਾਲ ਦਾ, ਭਾਈ ਸਾਹਿਬ ਨੂੰ ਪਤਾ, ਉਹਦਾ ਨਾਮ ਸੀ ਤਾਨਸੈਨ।
ਤਾਨਸੈਨ ਬਾਰੇ ਕਿਹਾ ਜਾਂਦਾ ਉਹ ਦੀਪਕ ਗਾਉਂਦਾ ਸੀ ਤੇ ਦੀਵੇ ਬਲ ਪੈਂਦੇ ਸਨ, ਉਹ ਮੇਘ ਗਾਉਂਦਾ ਸੀ ਤੇ ਬਾਰਿਸ਼ ਹੋਣ ਲੱਗ ਪੈਂਦੀ ਸੀ। ਪਰ ਮੈਂ ਇੱਕ ਬੇਨਤੀ ਕਰਾਂ, ਬੜੀ ਵੱਡੀ ਕਲਾ ਹੈ ਜੀ, ਦੀਪਕ ਗਾ ਲੈਣਾ, ਦੀਵੇ ਬਲ ਜਾਣ, ਮੇਘ ਗਾਣਾ ਤੇ ਸੱਚ ਇਹ ਵੀ ਬਾਰਿਸ਼ ਹੋਣ ਲੱਗ ਪਏ। ਪਰ ਗੁਰੂ ਗ੍ਰੰਥ ਸਾਹਿਬ ਵਿੱਚ ਦੋਨੋਂ ਹੀ ਰਾਗ ਕੋਈ ਨਹੀਂ, ਨਾ ਮੇਘ ਹੈ ਤੇ ਨਾ ਦੀਪਕ ਹੈ। ਹਾਂ, ਗੌੜੀ ਦੀਪਕੀ ਹੈ ਗੁਰਮੁਖੋ, ਸੱਚ ਹੈ, ਮਲਾਰ ਹੈ, ਮੇਘ ਨਹੀਂ। ਹੁਣ ਜੇ ਮੰਨ ਲਓ ਕੋਈ ਗਾ ਕੇ ਦੀਵੇ ਬਾਲ ਦਿੰਦਾ ਹੈ, ਵਾਕਈ ਬਹੁਤ ਵੱਡੀ ਕਲਾ ਹੈ। ਪਰ ਗੁਰਮਤਿ ਇਸ ਤੋਂ ਅੱਗੇ ਕਹਿੰਦੀ ਹੈ ਕਿ ਗਲੇ ਨਾਲ ਰਾਗ ਗਾ ਕੇ ਦੀਵੇ ਬਾਲ ਜਾਣੇ ਬੜੀ ਚੰਗੀ ਗੱਲ ਹੈ, ਪਰ ਗੁਰਬਾਣੀ ਦਾ ਕੀਰਤਨ ਰਾਗ ਇੰਨੀ ਸਮਰੱਥਾ ਰੱਖਦਾ ਸ਼ਬਦ ਇਹ ਅੰਦਰ ਦੇ ਦੀਵੇ ਬਾਲ ਦਿੰਦਾ। ਬਾਹਰ ਬੱਦਲ ਵਰਸੇ, ਮੀਂਹ ਹੋ ਜਾਏ ਤੇ ਠੰਡ ਪੈ ਜਾਏਗੀ, ਪਰ ਪਿਆਰਿਓ ਗੁਰਬਾਣੀ ਵਿੱਚ ਜਦੋਂ ਰਾਗ ਮਿਲਾ ਕੇ ਸ਼ਬਦ ਗਾਉਂਦੇ ਆ, ਸ਼ਬਦ ਵਿੱਚ ਇੰਨੀ ਤਾਕਤ ਹੈ, ਅੰਦਰ ਨਾਮ ਦੀ ਵਰਖਾ ਕਰ ਦਿੰਦਾ। ਤਾਨਸੈਨ ਗਾਇਆ ਤੇ ਅਕਬਰ ਨੇ ਇੱਕ ਸ਼ਬਦ ਕਿਹਾ ਉਹਦੇ ਬਾਰੇ। ਇੱਕ ਦਿਨ ਉਹਨੇ ਗਾਇਆ, ਉਹਨੇ ਕਿਹਾ ਤਾਨਸੈਨ ਬਸ ਤੇਰੇ ਤੇ ਆ ਕੇ ਰਾਗ ਮੁੱਕ ਗਿਆ, ਤੇਰੇ ਤੇ ਆ ਕੇ ਸੰਗੀਤ ਕਲਾ ਖਤਮ ਹੋ ਗਈ, ਪਰ ਮੈਂ ਇੱਕ ਤੈਨੂੰ ਗੱਲ ਪੁੱਛਣੀ ਚਾਹਨਾ ਕਿ ਤੇਰਾ ਗੁਰੂ ਕੌਣ ਹੈ? ਤਾਨਸੈਨ ਨੇ ਬੜੀ ਇਮਾਨਦਾਰੀ ਵਰਤੀ, ਉਹਨੇ ਕਿਹਾ ਮੇਰੇ ਤੇ ਆ ਕੇ ਰਾਗ ਖਤਮ ਨਹੀਂ ਹੁੰਦਾ, ਮੈਂ ਜ਼ਰੂਰ ਚੰਗਾ ਗਾ ਰਿਹਾ, ਪਰ ਇਹ ਨਹੀਂ ਕਿ ਮੇਰੇ ਤੇ ਆ ਕੇ ਸੰਗੀਤ ਖਤਮ ਹੋ ਜਾਏ। ਤੇ ਇਹ ਗੱਲ ਬੜੀ ਸਿਆਣੀ ਹੈ, ਕੋਈ ਚੰਗਾ ਕਥਾਵਾਚਕ ਹੋਵੇ, ਚੰਗਾ ਢਾਡੀ ਹੋਵੇ, ਚੰਗਾ ਪਾਠੀ ਹੋਵੇ, ਚੰਗਾ ਕੀਰਤਨੀਆ ਹੋਵੇ, ਮਤ ਕਦੀ ਕਿਆ ਕਰੀਏ ਬਸ ਇਹੀ ਬੰਦਾ ਸਭ ਤੋਂ ਅਖੀਰੇ ਨਹੀਂ। ਪਿਆਰਿਓ, ਪਰਮਾਤਮਾ ਦੀ ਬਖਸ਼ਿਸ਼ ਦਾ ਕੋਈ ਅੰਤ ਨਹੀਂ। ਉਹਨੇ ਇਮਾਨਦਾਰੀ ਨਾਲ ਕਿਹਾ ਨਹੀਂ ਜੀ, ਮੇਰੇ ਤੇ ਸੰਗੀਤ ਨਹੀਂ ਖਤਮ ਹੁੰਦਾ, ਮੇਰੇ ਗੁਰੂ ਦਾ ਨਾਮ ਹੈ ਹਰੀਦਾਸ। ਸ਼ਾਇਦ ਆਪ ਨੂੰ ਪਤਾ ਹੋਣਾ ਜਿਨ੍ਹਾਂ ਸੰਗੀਤ, ਚਲੋ ਬੱਚੇ ਬੈਠੇ ਆ ਜਾਣਨ ਵਾਲੇ। ਅਕਬਰ ਨੇ ਕਿਹਾ ਹਰੀਦਾਸ ਕਿਸ ਤਰ੍ਹਾਂ ਗਾਉਂਦੇ ਨੇ? ਕਹਿੰਦਾ ਵੀ ਉਹਨਾਂ ਵਰਗਾ ਕੋਈ ਨਹੀਂ ਗਾ ਸਕਦਾ। ਤਾਨਸੈਨ ਕਹਿੰਦਾ ਉਸ ਜੈਸਾ ਕੋਈ ਨਹੀਂ ਗਾ ਸਕਦਾ। ਅਕਬਰ ਨੇ ਕਿਹਾ ਇੱਕ ਵਾਰੀ ਬੁਲਾਓ। ਉਹਨੇ ਕਿਹਾ ਮੇਰਾ ਗੁਰੂ ਰਾਜਿਆਂ ਦੇ ਦਰਬਾਰ 'ਚ ਆ ਕੇ ਨਹੀਂ ਗਾਉਂਦਾ ਹੁੰਦਾ, ਉਹ ਬਾਦਸ਼ਾਹ ਦੇ ਬੂਹਿਆਂ ਤੇ ਬੈਠ ਕੇ ਨਹੀਂ ਗਾਉਂਦਾ। ਉਹ ਕਹਿੰਦੇ ਸੀ ਸਨਮਾਨ ਸਹਿਤ ਲੈ ਕੇ ਆਵਾਂਗੇ। ਉਹਨਾਂ ਕਿਹਾ ਤੂੰ ਲੱਖਾਂ ਸਨਮਾਨ ਦੇ, ਪਰ ਮੇਰਾ ਗੁਰੂ ਤੇਰੇ ਮਹਿਲ ਚ ਆ ਕੇ ਗਾਏਗਾ ਨਹੀਂ। ਅਕਬਰ ਕਹਿੰਦਾ ਮੈਂ ਸੁਣਨਾ ਚਾਹਨਾ। ਕਹਿੰਦਾ ਜੇ ਸੁਣਨਾ ਚਾਹਨਾ ਤੇ ਅੱਧੀ ਰਾਤ ਤੋਂ ਬਾਅਦ ਉੱਠ ਕੇ ਯਮੁਨਾ ਦੇ ਕਿਨਾਰੇ ਜਾਣਾ ਪਏਗਾ, ਜਿਹਨੂੰ ਆਪਾਂ ਗੁਰਮਤਿ ਵਿੱਚ ਅੰਮ੍ਰਿਤ ਵੇਲਾ ਕਹਿੰਦੇ। ਕਿਉਂਕਿ ਸੰਗਤ ਜੀ ਪ੍ਰਭਾਤ ਸ਼ਬਦ, ਝਾਲਾਂਗੇ ਸ਼ਬਦ, ਭਲਕੇ ਸ਼ਬਦ ਪੰਜਾਬ ਵਿੱਚ ਪ੍ਰਚਲਿਤ ਸੀ। ਆਪਾਂ ਬਾਣੀ ਪੜ੍ਹਦੇ ਹਾਂ, ਝਾ ਲਾਗੇ ਉੱਠ ਨਾਮ ਜਪ। ਇਹਦਾ ਅਰਥ ਹੁੰਦਾ ਹੈ ਕਿ ਅਜੇ ਦਿਨ ਨਹੀਂ ਚੜਿਆ ਤੇ ਹਨੇਰਾ ਵੀ ਪੂਰਾ ਮੁੱਕਿਆ ਨਹੀਂ, ਉਹਨੂੰ ਆਪਾਂ ਚਲਾਗੇ ਕਹਿੰਦੇ ਹਾਂ। ਪ੍ਰਭਾਤ ਆਪਾਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆ ਲਓ ਜੀ, ਹਾਜ਼ਰ ਹੈ ਸੁਖਮਨੀ ਮਜ਼ੂਨ ਤੁਹਾਡੇ ਪੇਟ ਵਾਸਤੇ। ਦੋ ਤਿੰਨ ਚਾਰ ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਹੋਏਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, ਵੀਹ ਦਿਨ ਬਾਅਦ ਲਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, ਨਵਾਂ ਸ਼ਹਿਰ, ਅਠਾਨਵੇਂ ਸੱਤ ਤਰਤਾਲੀ ਚੁਰਾਸੀ ਨੌ ਸੌ ਬਾਨਵੇਂ, ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।